ਮੇਰੀ ਵੀਡੀਓ ਦੇਖਣ ਵਾਲੇ ਸਾਰੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਵੈਦ ਹਰਦੇਵ ਸਿੰਘ ਮੋਗਾ ਤੋਂ। ਮੈਂ ਸਨ 1986 ਤੋਂ ਆਪ ਜੀ ਦੀ ਸੇਵਾ ਦੇ ਵਿੱਚ ਆਯੁਰਵੈਦਿਕ ਦਵਾਈਆਂ ਦੇ ਨਾਲ ਪ੍ਰੈਕਟਿਸ ਕਰ ਰਿਹਾ ਹਾਂ। ਸੋ ਆਪਾਂ ਕੁਝ ਟਾਈਮ ਪਹਿਲਾਂ ਇੱਕ ਹੋਰ ਥੈਰੇਪੀ ਸ਼ੁਰੂ ਕੀਤੀ ਸੀ, ਜਿਸ ਦਾ ਨਾਮ ਹੈ hypnotherapy. ਹਾਈਪਨੋਟਿਜ਼ਮ ਯਾਨੀ ਕਿ ਸਮੋਹਨ ਦੇ ਦੁਆਰਾ ਆਪਣੇ ਮਨ ਦੇ ਨਾਲ ਰਿਲੇਟਡ ਜਿੰਨੀਆਂ ਵੀ ਬਿਮਾਰੀਆਂ ਹਨ, ਜਿਸ ਤਰ੍ਹਾਂ ਡਿਪਰੈਸ਼ਨ, ਫਿਕਰ, ਨੀਂਦ ਨਾ ਆਉਣਾ, ਇਨਸੋਮਨੀਆ, ਚਿੰਤਾ, ਐਂਜਾਈਟੀ, ਕ੍ਰੋਧ, ਐਂਗਰ, ਡਰ, ਫੋਬੀਆ। ਡਰ ਕਿਸੇ ਵੀ ਕਿਸਮ ਦਾ ਹੋ ਸਕਦਾ ਹੈ, ਜਿਸ ਤਰ੍ਹਾਂ ਬਹੁਤੇ ਲੋਕਾਂ ਨੂੰ ਸੱਪ ਦਾ ਡਰ, ਭੀੜ ਦਾ ਡਰ, ਟ੍ਰੇਨ ਦੇ ਵਿੱਚ ਸਫ਼ਰ ਦਾ ਡਰ, ਬੱਸ ਦੇ ਵਿੱਚ ਭੀੜ ਦਾ ਡਰ ਜਾਂ ਪਲੇਨ ਦਾ ਡਰ। ਬਹੁਤੇ ਮੇਰੇ ਵੀਰਾਂ ਭੈਣਾਂ ਨੂੰ ਬੰਦ ਕਮਰੇ ਦੇ ਵਿੱਚ ਵੀ ਡਰ ਲੱਗਦਾ ਹੈ, ATM ਦੇ ਵਿੱਚ ਵੀ ਜਾਣ ਤੋਂ ਘਬਰਾਉਂਦੇ ਹਨ, ਲਿਫਟ ਦੇ ਵਿੱਚ ਵੀ ਡਰ ਲੱਗਦਾ ਹੈ। ਸੋ ਇਹ ਸਾਰੀਆਂ ਹੀ ਮਾਨਸਿਕ ਬਿਮਾਰੀਆਂ ਦਾ hypnotherapy ਦੇ ਵਿੱਚ ਬਿਨਾਂ ਦਵਾਈ ਤੋਂ ਪੱਕਾ ਇਲਾਜ ਸੰਭਵ ਹੈ। ਇਸ ਤੋਂ ਇਲਾਵਾ ਬੁਰੀਆਂ ਆਦਤਾਂ ਦਾ ਛੱਡਣਾ, ਜਿਸ ਤਰ੍ਹਾਂ ਨਸ਼ੇ, ਕਿਸੇ ਵੀ ਕਿਸਮ ਦੇ ਨਸ਼ੇ ਹਨ, ਸ਼ਰਾਬ ਦਾ ਨਸ਼ਾ ਹੈ, ਅਫੀਮ ਹੈ, ਕੋਈ ਵੀ ਹੋਰ ਨਸ਼ਾ ਅਗਰ ਆਪਾਂ ਮਨ ਤੋਂ ਛੱਡਣਾ ਚਾਹੁੰਦੇ ਹਾਂ ਤਾਂ ਛੁੱਟ ਜਾਂਦਾ ਹੈ। ਸੋ ਬੁਰੀਆਂ ਆਦਤਾਂ ਦੇ ਵਿੱਚੋਂ ਅੱਜ ਦੀ ਤਰੀਕ ਦੇ ਵਿੱਚ ਇੱਕ ਮੋਬਾਈਲ ਫੋਨ ਦੀ ਜ਼ਿਆਦਾ ਵਰਤੋਂ, ਮੋਬਾਈਲ ਫੋਨ ਦਾ ਐਡਿਕਟਡ ਹੋਣਾ, ਉਸ ਦੀ ਲਤ ਵੀ ਇਸ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਛੁਡਾਈ ਜਾਂਦੀ ਹੈ। ਬਹੁਤ ਬੱਚੇ ਅੱਜ ਦੀ ਤਰੀਕ ਦੇ ਵਿੱਚ ਪੜ੍ਹਾਈ ਦੇ ਵਿੱਚ ਮਨ ਨਹੀਂ ਲਾਉਂਦੇ, ਪੜ੍ਹਾਈ ਦੇ ਵਿੱਚ ਬੱਚਿਆਂ ਦਾ ਮਨ ਨਾ ਲੱਗਣਾ ਜਾਂ ਯਾਦਦਾਸ਼ਤ ਦੀ ਘਾਟ ਜਾਂ ਆਤਮ ਵਿਸ਼ਵਾਸ ਯਾਨੀ ਕਿ ਕੌਨਫੀਡੈਂਸ ਲੈਵਲ ਦਾ ਘੱਟ ਹੋਣਾ ਅਤੇ ਮਨ ਨੂੰ ਸ਼ਾਂਤ ਕਰਨ ਦੇ ਲਈ ਇਸ ਪੈਥੀ ਦਾ ਬਹੁਤ ਕਾਰਗਰ ਉਪਯੋਗ ਸਿੱਧ ਸਾਬਤ ਹੋਇਆ। ਸੋ ਦੋਸਤੋ, ਇਸ ਤੋਂ ਇਲਾਵਾ ਆਪਾਂ hypnotherapy ਅਤੇ ਕੈਰੋਪ੍ਰੈਕਟਰ ਦੇ ਦੁਆਰਾ ਸਰੀਰਕ ਰੋਗਾਂ ਨੂੰ ਵੀ ਆਪਾਂ ਠੀਕ ਕਰਦੇ ਹਾਂ, ਜਿਸ ਤਰ੍ਹਾਂ ਸਰੀਰਕ ਦਰਦਾਂ, ਮਾਈਗ੍ਰੇਨ, ਸਰਵਾਈਕਲ, ਡਿਸਕ ਦਾ ਦਰਦ, ਮੋਢੇ ਜਾਮ ਹੋਣਾ, ਗੋਡਿਆਂ ਦਾ ਦਰਦ, ਨਾਭੀ ਯਾਨੀ ਕਿ ਧਰਨ ਦਾ ਵਾਰ-ਵਾਰ ਆਪਣੀ ਜਗ੍ਹਾ ਤੋਂ ਖਿਸਕ ਜਾਣਾ, ਇਹ ਸਰੀਰਕ ਦਰਦਾਂ ਦਾ ਵੀ ਆਪਾਂ ਬਹੁਤ ਵਧੀਆ ਤਰੀਕੇ ਦੇ ਨਾਲ ਇਲਾਜ ਕਰਦੇ ਹਾਂ।